ਜਿੱਥੇ ਭਾਰਤ ਪਾਕਿਸਤਾਨ ਦਰਮਿਆਨ ਇੱਕ ਜੰਗਜੂ ਮਾਹੌਲ ਬਣਿਆ ਹੋਇਆ ਹੈ, ਉੱਥੇ ਦੂਜੇ ਬੰਨੇ Punjab ਤੇ Haryana ਦਰਮਿਆਨ ਸਿਆਸੀ ਜਿਹੜਾ ਹੈ ਇੱਕ ਵੱਖਰੀ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਪਾਣੀਆਂ ਦਾ ਜੰਗ ਛਿੜਿਆ ਹੋਇਆ ਹੈ। ਉਸ ਪਾਣੀਆਂ ਦੇ ਜੰਗ ਦੇ ਵਿੱਚ ਅੱਜ ਇੱਕ BBMB ਦੀ ਐਂਟਰੀ ਹੁੰਦੀ ਹੈ ਸਿੱਧੇ ਤੌਰ 'ਤੇ, ਤੇ ਇੱਕ ਨਵੀਂ ਇਬਾਰਤ, ਕਹਿਣ ਦਾ ਭਾਵ ਕਿ Punjab ਤੇ ਹਰਿਆਣੇ ਦਰਮਿਆਨ ਇੱਕ ਨਵੀਂ ਇਬਾਰਤ ਅੱਜ ਲਿਖੀ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਹੌਲ ਤੋਂ ਕਾਫੀ ਅੱਜ ਨਿਰਾਸ਼ ਹੋਏ ਨੇ। ਕਹਿਣ ਦਾ ਭਾਵ ਕਿ ਜਿਹੜਾ ਇਹ ਹਰਿਆਣੇ ਨੂੰ ਵਾਧੂ ਪਾਣੀ ਦਾ ਮਾਮਲਾ ਹੈ, ਇਸ ਸੰਬੰਧੀ ਪਿਛਲੇ ਦਿਨੀ ਆਲ ਪਾਰਟੀ ਦੀ ਬੈਠਕ ਹੁੰਦੀ ਹੈ। ਸਾਰੀਆਂ ਪਾਰਟੀਆਂ ਨੇ Punjab ਦੀ ਸੱਤਾ ਧਿਰ ਆਮ ਆਦਮੀ ਪਾਰਟੀ ਨੂੰ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ। ਫਿਰ ਆਪ ਸਰਕਾਰ ਵੱਲੋਂ ਵਿਸ਼ੇਸ਼ ਇਜਲਾਸ ਜਿਹੜਾ ਅਸੈਂਬਲੀ ਦੇ ਵਿੱਚ ਸੱਦਿਆ ਗਿਆ। ਬਹੁਤ ਕੁਝ ਹੋਇਆ, ਮਾਮਲਾ ਹਾਈ ਕੋਰਟ ਤੱਕ ਪਹੁੰਚਿਆ, ਕੇਂਦਰ ਵੀ ਟੱਚ ਹੋਇਆ ਕਿਤੇ ਨਾ ਕਿਤੇ। ਪਰ ਅੱਜ BBMB ਦੇ ਚੇਅਰਮੈਨ ਦੀ ਜਿਹੜੀ ਦਸਤਕ ਨੰਗਲ ਡੈਮ ਵੱਲ ਪੈਂਦੀ ਹੈ, ਮਾਹੌਲ ਦਿਨ ਭਰ ਕਾਫੀ ਗਰਮਾਇਆ ਰਿਹਾ। ਕਹਿਣ ਦਾ ਭਾਵ ਕਿ ਜਿੱਥੇ ਦੂਜੇ ਬੰਨੇ ਜੰਗਜੂ ਮਿਜ਼ਾਈਲਾਂ ਜਿਹੜੀਆਂ ਉਹ ਆਕਾਸ਼ ਦੇ ਵਿੱਚ ਉੱਡ ਰਹੀਆਂ ਨੇ, ਖਤਰਾ ਭਰਿਆ ਜਿਹੜਾ ਮਾਹੌਲ ਹੈ, ਉੱਥੇ ਅੱਜ ਸਿਆਸੀ ਮਿਜ਼ਾਈਲ ਉਹ ਨੰਗਲ ਤੇ ਚੰਡੀਗੜ੍ਹ ਦੇ ਇਰਦ ਗਿਰਦ ਵੱਡੇ ਪੱਧਰ ਉੱਤੇ ਉਹ ਜਿਹੜਾ ਡਿੱਗਦੀ ਵੇਖੀ ਗਈ। ਕਹਿ ਸਕਦੇ ਹਾਂ ਕਿ ਮਾਮਲਾ ਕਾਫੀ ਅੱਜ ਪੇਚੀਦਾ ਰਿਹਾ ਪਾਣੀਆਂ ਦੇ ਮਾਮਲੇ ਉੱਤੇ Punjab ਤੇ Haryana ਦਰਮਿਆਨ। ਭਾਵੇਂ ਮਾਮਲਾ ਬਹੁਤ ਪੁਰਾਣਾ ਹੈ, ਪਰੰਤੂ ਹੁਣ ਵਾਧੂ ਪਾਣੀ ਦਾ ਜਿਹੜਾ ਰੇੜਕਾ ਹੈ ਉਹਦੇ ਉੱਤੇ ਅੱਜ ਇੱਕ ਨਵਾਂ ਅਧਿਆਇ ਲਿਖਿਆ ਗਿਆ ਹੈ। ਕੀ ਅਧਿਆਇ ਲਿਖਿਆ ਗਿਆ ਹੈ, ਜਾਣਨਾ ਚਾਹਾਂਗੇ। ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਈ-ਮਿਸ਼ਨ ਪੰਜਾਬੀ ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜਾ ਆਹ ਮਾਮਲਾ ਅੱਜ ਦਿਨ ਭਰ ਕਾਫੀ ਜਿਹੜੀਆਂ ਕਈ ਕਹਿ ਸਕਦੇ ਹਾਂ ਕਿ ਮੰਜ਼ਲਾਂ ਨੇ ਉਹਨੇ ਸਰ ਕੀਤੀਆਂ। ਨੰਗਲ ਡੈਮ ਜਿੱਥੇ BBMB ਦੇ ਚੇਅਰਮੈਨ ਜਾਂਦੇ ਹੈ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉੱਥੇ ਪਹੁੰਚਦੇ ਹੈ। Punjab ਪੁਲਿਸ ਦਾ ਮਾਮਲਾ ਵੀ ਵਿੱਚ ਵਿੱਚ ਜਿਹੜਾ ਉਹ ਅਧਿਆਇ ਬਣ ਕੇ ਸਾਹਮਣੇ ਆਇਆ। ਤੇ ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਇੱਕ ਨਿਰਾਸ਼ਾ ਜ਼ਾਹਰ ਕੀਤੀ ਕਿ ਚੱਕੋ ਤੱਕੀ ਧੱਕੋ ਧੱਕੀ ਜਿਹੜਾ ਪਾਣੀ 200 ਕਿਊਸਕ ਅੱਜ ਹਰਿਆਣੇ ਨੂੰ ਛੱਡ ਦਿੱਤਾ ਗਿਆ BBMB ਦੇ ਜ਼ਰੀਏ। ਇਹ ਮਾਮਲਾ ਕਿਵੇਂ ਅੱਜ ਉਤਪੰਨ ਹੋਇਆ ਤੇ ਕਿਵੇਂ ਦੇਖਦੇ ਆ ਇਸ ਸਾਰੇ ਮਾਮਲੇ ਨੂੰ ਜੀ?
ਸਰ ਦੇਖੋ, ਪਾਣੀਆਂ ਦਾ ਮਾਮਲਾ ਜਿਹੜਾ Punjab ਦੇ ਲਈ ਇੱਕ ਲਾਈਫ ਲਾਈਨ ਹੈ, Punjab ਦੇ ਲਈ ਬਹੁਤ ਵੱਡੀ ਇਹਦੀ ਅਹਿਮੀਅਤ ਹੈ। ਪਿਛਲੇ ਸਮੇਂ ਦੇ ਦੌਰਾਨ ਜਿਵੇਂ ਦੇਖਿਆ ਜਾਵੇ ਤਾਂ ਪਾਣੀਆਂ ਦੇ ਮਸਲੇ ਕਰਕੇ ਹੀ Punjab ਦੇ ਵਿੱਚ ਜਿਹੜਾ ਧਰਮ ਯੁੱਧ ਮੋਰਚਾ ਲੱਗਿਆ, ਕਿਉਂਕਿ ਇੱਕ ਪੂਰੀ ਜਿਹੜਾ ਕਿ ਟੱਕ ਲਾਇਆ ਸੀ ਤੇ ਉਹਦੇ ਖਿਲਾਫ ਅਕਾਲੀਆਂ ਨੇ ਮੋਰਚਾ ਲਾਇਆ, ਫਿਰ ਉਹ ਧਰਮ ਯੁੱਧ ਦੇ ਵਿੱਚ ਤਬਦੀਲ ਹੋ ਗਿਆ। ਧਰਮ ਯੁੱਧ ਤੋਂ ਬਾਅਦ ਦੇਖ ਲਓ ਉਹਦਾ ਦੀ ਐਂਡ ਕੀ ਹੋਇਆ ਤੇ Punjab ਦੀ ਕਿੰਨੀ ਜਵਾਨੀ ਤੇ ਕਿਸ ਪਾਸੇ ਨੂੰ ਚਲਿਆ ਗਿਆ ਸੀ। ਇਹ ਇੱਕ ਬੜਾ ਗੰਭੀਰ ਤੇ ਸੈਂਸਿਟਿਵ ਮਸਲਾ ਹੈ ਜਿਹਦੇ ਦੇ ਉੱਪਰ ਸਿਆਸੀ ਲੀਡਰਸ਼ਿਪ ਜਿਹੜੀ ਕਿ ਵਕਤਨ ਬਾਏ ਵਕਤਨ ਹਰੇਕ ਪਾਰਟੀ ਨੇ ਇਹਦੇ ਉੱਪਰ ਆਪਣੀਆਂ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰੰਤੂ ਇਹ ਮਾਮਲਾ ਜਿਉਂ ਦਾ ਤਿਉਂ ਹੈ, ਪਿਛਲੇ ਲੰਬੇ ਸਮੇਂ ਤੋਂ ਪਿਆ ਹੈਗਾ। ਹੁਣ ਜਦੋਂ ਕਿ ਪਿਛਲੇ ਸਮੇਂ ਦੇ ਵਿੱਚ ਇਹ ਉੱਠਿਆ ਕਿ ਹਰਿਆਣੇ ਨੂੰ ਵਾਧੂ ਪਾਣੀ ਦਿੱਤਾ ਜਾਣਾ ਤੇ ਇਸ ਸੰਬੰਧ ਦੇ ਵਿੱਚ
ਜੀ
Punjab ਸਰਕਾਰ ਨੇ ਸਰਬ ਪਾਰਟੀ ਮੀਟਿੰਗ ਵੀ ਬੁਲਾਈ ਤੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਤੇ ਉਸ ਤੋਂ ਪਹਿਲਾਂ ਇਹ ਵੀ ਬਰੀਫ ਕੀਤਾ ਗਿਆ ਕਿ Punjab ਦੇ ਅਧਿਕਾਰੀ Punjab ਦੇ ਰਾਖੇ ਨੇ ਪਾਣੀਆਂ ਦੇ, ਉਹਨਾਂ ਨੇ ਇੰਨੀ ਵੱਡੀ ਬਹਾਦਰੀ ਕੀਤੀ ਹੈ। ਤੇ ਅੱਜ ਜੋ ਸਾਹਮਣੇ ਆ ਰਿਹਾ ਉਹਦੇ ਤੋਂ ਇਹ ਲੱਗ ਰਿਹਾ ਕਿ ਸਾਰਾ ਕੁਝ ਮਤਲਬ ਇੱਕ ਸਿਆਸੀ ਦਾਅ ਪੇਚ ਤੋਂ ਬਿਨਾਂ ਕੋਈ ਗੱਲਬਾਤ ਨਹੀਂ ਹੈ ਤੇ ਨਾ ਕਿ ਇਸ ਬਾਰੇ ਗੰਭੀਰਤਾ ਨਾਲ ਕਾਰਜ ਕੀਤਾ ਗਿਆ। ਕਿਸੇ ਵੀ ਸਰਕਾਰ ਨੇ, ਕਿਸੇ ਵੀ ਵੱਡੇ ਤੋਂ ਵੱਡੇ IAS ਅਫਸਰ, ਜੇ ਪਿਛਲਿਆਂ ਦਾ ਦੇਖੀਏ ਤਾਂ ਬੜੀਆਂ ਵੱਡੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਨੇ। ਜੇ ਦੇਖਿਆ ਜਾਵੇ ਤਾਂ ਜਿਹੜਾ BBMB ਹੈ, BBMB ਦੇ ਵਿੱਚ ਜਿੰਨੇ ਵੀ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਦੀ ਸਮੁੱਚੀ ਤਨਖਾਹ ਦਾ ਖਰਚਾ Punjab ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਪਰੰਤੂ ਜੇ ਦੇਖਿਆ ਜਾਵੇ ਤਾਂ Punjab ਦੇ ਉਸ ਦੇ ਵਿੱਚ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਕਰਮਚਾਰੀ ਨੇ, ਜਦ ਕਿ Haryana ਤੇ ਹਿਮਾਚਲ ਦੇ ਉਹਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਵਿੱਚ ਉਹ ਕੰਮ ਕਰ ਰਹੇ ਨੇ। ਇਹ ਸਾਰੀ ਨਾਅਹਿਲੀਅਤ ਹੈ, ਇਹ ਐਡਮਿਨਿਸਟ੍ਰੇਸ਼ਨ ਦੀ ਨਾਅਹਿਲੀਅਤ ਹੈ ਕਿ ਜਦੋਂ ਕਿ ਇਹ ਲਾਜ਼ਮੀ ਕੀਤਾ ਜਾਣਾ ਚਾਹੀਦਾ ਸੀ ਕਿ ਜਦੋਂ ਕਿ ਹਰਿਆਣੇ ਨੇ ਆਪਣੇ ਮੁਲਾਜ਼ਮਾਂ ਲਈ ਇਹ ਲਾਜ਼ਮੀ ਕੀਤਾ ਕਿ 15 ਸਾਲ ਤੱਕ ਉੱਥੇ BBMB ਦੇ ਵਿੱਚ ਜੇ ਸਰਵਿਸ ਕਰੋਗੇ ਤਾਂ ਆਪਣੇ ਕਾਡਰ 'ਚ ਵਾਪਸ ਆਉਂਗੇ।
ਜੀ
Punjab ਦੇ ਵਿੱਚ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਕੀਤੀ ਤੇ Punjab ਦੇ ਵਿੱਚੋਂ ਇਹ ਸਾਰਾ ਮਨਫੀ ਹੁੰਦਾ ਰਿਹਾ ਤੇ ਬੰਦੇ ਅਪਾਇੰਟਮੈਂਟ ਕਰਾਉਂਦੇ ਤੇ ਵਾਪਸ ਆ ਕੇ ਆਪਣੀ Punjab ਦੀ ਦੂਸਰੀਆਂ ਅਦਾਰਿਆਂ ਦੇ ਵਿੱਚ ਆਪਣੀ ਕਾਰਜ ਕਰਦੇ ਰਹਿੰਦੇ ਨੇ। ਇਹ ਇਸ ਪੱਖ ਨੂੰ ਕਿਸੇ ਤਰ੍ਹਾਂ ਜ਼ਿੰਮੇਵਾਰੀ ਤੋਂ ਬਾਹਰ ਨਹੀਂ ਭੱਜ ਸਕਦੇ।
ਜੀ।
ਇਸੇ ਕਰਕੇ ਜਿਹੜੇ ਸਾਡੀ ਪੋਲੀਟੀਕਲ ਲੀਡਰਸ਼ਿਪ ਹੈ ਉਹ ਵੀ ਸੁਪਰਫੀਸ਼ੀਅਲ ਗਜ਼ਾ ਮਾਰਦੇ ਨੇ ਤੇ ਹੁੰਦਾ ਉਹ ਨਹੀਂ। ਤੇ ਦੂਸਰਾ ਇਹ ਆ ਵੀ ਹਰੇਕ ਪਾਰਟੀ ਦੇ ਆਪੋ ਆਪਣੇ ਏਜੰਡੇ ਨੇ। ਹੁਣ ਕਾਂਗਰਸ ਪਾਰਟੀ ਦੀ ਹਿਮਾਚਲ ਦੇ ਵਿੱਚ ਸਰਕਾਰ ਹੈ ਤੇ ਕਾਂਗਰਸ ਪਾਰਟੀ ਦੇ ਦੌਰਾਨ ਹੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਪਾਣੀਆਂ ਦਾ ਅਵਾਰਡ ਦਿੱਤਾ ਸੀਗਾ, ਜਿਹਦੇ ਵਿੱਚ ਰਾਜਸਥਾਨ ਨੂੰ ਵੀ ਹਿੱਸਾ ਦਿੱਤਾ ਗਿਆ। ਇਹ ਵੀ ਦੇਖਣ ਵਾਲੀਆਂ ਗੱਲਾਂ ਨੇ ਬਹੁਤ ਸਾਰੀਆਂ। ਤੇ ਇਹਦੇ ਤੋਂ ਇਹ ਲੱਗਦਾ ਵੀ ਜਿਹੜੀਆਂ ਪਾਰਟੀਆਂ ਨੇ, ਸਿਆਸੀ ਪਾਰਟੀਆਂ ਨੇ, ਇਹ ਪਾਣੀਆਂ ਦੇ ਮੁੱਦੇ ਤੇ ਬਹੁਤੀਆਂ ਗੰਭੀਰ ਨਹੀਂ ਹੈਗੀਆਂ, ਪਰੰਤੂ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਬਣਾ ਕੇ ਆਪਣੀ ਸਿਆਸਤ ਜ਼ਰੂਰ ਕਰ ਲੈਂਦੀਆਂ ਨੇ। ਇਹ ਵੀ ਸਾਹਮਣੇ ਆ ਕਿ ਪਿਛਲੇ ਸਮੇਂ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੇ ਉਹ ਐਕਟ ਨੂੰ ਰੱਦ ਕੀਤਾ ਸੀ, ਪਰ ਉਦੋਂ ਅੱਗੇ ਨਹੀਂ ਸੀ ਵੱਧ ਸਕੇ। ਤੇ ਪਰ ਹੁਣ ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦਾ ਵੀ ਇਹੋ ਹਾਲ ਰਿਹਾ। ਆਮ ਆਦਮੀ ਪਾਰਟੀ ਦਾ ਤਾਂ ਇਦੋਂ ਵੀ ਵੱਡਾ, ਜਿਹੜਾ ਕਿ ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ ਇੱਕੋ ਦਿਨ ਦੇ ਵਿੱਚ ਤਿੰਨ ਸੂਬਿਆਂ ਦੇ ਵਿੱਚ ਗਏ ਤੇ ਤਿੰਨਾਂ ਦੇ ਵਿੱਚ ਵੱਖੋ ਵੱਖਰੀ ਉਹਨਾਂ ਦੀ ਭਾਸ਼ਾ ਸੀ। ਜਿਵੇਂ ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਸੀ ਤਾਂ ਉਹਨਾਂ ਨੇ ਕਿਹਾ ਕਿ Punjab ਦੀ ਪਾਣੀਆਂ ਦੇ ਉੱਪਰ ਕਿਸੇ ਸੂਬੇ ਦਾ ਹੱਕ ਨਹੀਂ। ਹਰਿਆਣੇ 'ਚ ਉਸੇ ਦਿਨ ਗਏ ਤੇ ਜਾ ਕੇ ਕਿਹਾ ਹਰਿਆਣੇ ਦਾ ਵੀ ਹੱਕ ਹੈ, ਤੇ ਦਿੱਲੀ ਪਹੁੰਚੇ ਸ਼ਾਮ ਨੂੰ ਤੇ ਦਿੱਲੀ ਦਾ ਵੀ ਸਾਡਾ ਹੱਕ ਹੈ। ਹੁਣ ਇਹ ਦੱਸੋ ਇਹਦੇ ਤੋਂ ਕਿੰਨੀ ਕੁ ਗੰਭੀਰ ਕਿ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਬੁਲਾਇਆ ਗਿਆ, ਉਸ ਪ੍ਰਤੀ ਜੇਕਰ ਗੰਭੀਰਤਾ ਨਾਲ ਕੋਈ ਰਣਨੀਤੀ ਬਣਾਈ ਹੁੰਦੀ ਤਾਂ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਣੀ ਸੀ। ਹੁਣ ਕਿੱਥੇ ਤੱਕ ਕਹਿ ਰਹੇ ਸੀ ਅਸੀਂ ਪਾਣੀ ਬਿਲਕੁਲ ਇੱਕ ਬੂੰਦ ਵੀ ਨਹੀਂ ਦੇਵਾਂਗੇ, ਅੱਜ ਬਾਕਾਇਦਾ ਮੁੱਖ ਮੰਤਰੀ ਸਾਹਿਬ ਦੇ ਕਹਿਣ ਦੇ ਮੁਤਾਬਕ ਇਹ ਹੈ ਵੀ BBMB ਦੇ ਚੇਅਰਮੈਨ ਨੇ 200 ਕਿਊਸਕ ਪਾਣੀ ਛੱਡ ਦਿੱਤਾ ਤੇ ਨਾਲ ਹੀ ਇਹ ਵੀ ਕਿਹਾ ਜੇ Punjab ਦੇ ਵਿੱਚ ਅਸ਼ਾਂਤੀ ਫੈਲਦੀ ਹੈ ਤਾਂ ਇਹਦੀ ਜ਼ਿੰਮੇਵਾਰੀ ਕਿਹਦੀ ਹੋਵੇਗੀ। ਹੁਣ ਇਹ ਦੇਖਣ ਵਾਲੀ ਗੱਲ ਹੈ ਵੀ Punjab ਨੂੰ ਤੁਸੀਂ ਜਦੋਂ ਕਿ Punjab ਇੱਕ ਪਾਸੇ ਤਾਂ ਵਿਸ਼ਵ ਪੱਧਰ ਦੇ ਉੱਪਰ ਆਪਾਂ ਜਿਵੇਂ ਦੇਖੀਏ ਗੁਆਂਢੀ ਮੁਲਕ ਦੇ ਨਾਲ ਇਸ ਤਰ੍ਹਾਂ ਦਾ ਇੱਕ ਜੰਗ ਦੀ ਸਥਿਤੀ ਬਣੀ ਹੋਈ ਹੈ, ਉੱਪਰ ਮਿਜ਼ਾਈਲਾਂ ਡਿੱਗ ਰਹੀਆਂ ਨੇ, ਜਿਵੇਂ ਤੁਸੀਂ ਗੱਲ ਕੀਤੀ ਹੈ ਮਿਜ਼ਾਈਲਾਂ ਉੱਡ ਰਹੀਆਂ ਨੇ, ਤੇ ਇਹ ਇਸ ਤਰ੍ਹਾਂ ਦੇ ਸੰਤਾਪ ਭੋਗ ਰਿਹਾ, ਤੇ ਦੂਸਰੇ ਪਾਸੇ ਪਾਣੀਆਂ ਦਾ ਮਾਮਲਾ, ਤੇ ਇਹਨੂੰ ਕਿੰਨੀ ਕੁ ਜ਼ਿੰਮੇਵਾਰੀ ਤੇ ਅਧਿਕਾਰੀਆਂ ਰਾਜਸੀ ਲੀਡਰਸ਼ਿਪ ਦਾ, ਉਹਨਾਂ ਦਾ ਸਿਰਫ ਤੇ ਸਿਰਫ ਇੱਕੋ ਮੰਤਵ ਹੈ ਕਿ ਆਪਣੀਆਂ ਆਪਾਂ ਨੇ ਰਾਜਸੀ ਰੋਟੀਆਂ ਕਿਵੇਂ ਸੇਕਣੀਆਂ ਨੇ ਤੇ ਆਪਣੀ ਵੋਟ ਰਾਜਨੀਤੀ ਨੂੰ ਕਿਵੇਂ ਪ੍ਰਫੁੱਲਤ ਕਰਨਾ ਹੈ ਤੇ ਕਿੰਨਾ ਇਹਦੇ ਵਿੱਚੋਂ ਲਾਹਾ ਲੈਣਾ ਹੈ, ਇਸ ਤਰ੍ਹਾਂ ਦੀ ਹੈ। ਇਹਦੇ ਤੋਂ ਜਦ ਤੱਕ ਉੱਪਰ ਉੱਠ ਕੇ ਰਾਜਨੀਤੀ ਨਹੀਂ ਕੀਤੀ ਜਾਂਦੀ ਤਾਂ ਇਹ ਮਾਮਲਾ ਇੰਨੀ ਛੇਤੀ ਸੁਲਝਣ ਵਾਲਾ ਨਹੀਂ।
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ Punjab ਸਰਕਾਰ ਨੇ, ਆਪ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਕਾਫੀ ਵਾਹ ਲਾਈ ਕਿ ਵਾਧੂ ਪਾਣੀ ਹਰਿਆਣੇ ਨੂੰ ਨਹੀਂ ਦੇਣਾ ਜਿਹੜੀ ਹੈ, ਕਿਉਂਕਿ 31 ਮਾਰਚ ਤੱਕ ਆਪਣੇ ਹਿੱਸੇ ਦਾ ਜਿਹੜਾ ਪਾਣੀ ਹੈ ਹਰਿਆਣਾ ਉਹ ਖਤਮ ਕਰ ਚੁੱਕਾ ਹੈ, ਨਿਬੇੜ ਚੁੱਕਾ ਹੈ, ਤੇ ਅਗਲੀ 20-21 ਮਈ ਤੋਂ ਪਹਿਲਾਂ ਜਿਹੜਾ ਪਾਣੀ ਨਹੀਂ ਦੇਣਾ। ਤੇ ਇਸ ਸੰਬੰਧੀ ਆਲ ਪਾਰਟੀ ਦੀ ਬੈਠਕ ਸੱਦੀ ਹੈ, ਉਹਨਾਂ ਨੇ ਵੀ ਸਰਕਾਰ ਦਾ ਨਾਲ ਹਾਂ ਦੇ ਵਿੱਚ ਹਾਂ ਮਿਲਾਈ, ਹਾਮੀ ਭਰੀ ਕਿ ਅਸੀਂ ਤੁਹਾਡੇ ਨਾਲ ਆ। ਫਿਰ ਵਿਸ਼ੇਸ਼ ਸੈਸ਼ਨ ਵੀ, ਇਜਲਾਸ ਵੀ ਸੱਦਿਆ ਗਿਆ, ਮਤੇ ਜਿਹੜੇ ਉਹ ਕਈ ਤਰ੍ਹਾਂ ਦੇ ਰੱਦ ਹੋਏ, ਵੱਡੀ ਐਕਸਰਸਾਈਜ਼ ਹੁੰਦੀ ਹੈ। ਪਰ ਡਾਕਟਰ ਸਾਹਿਬ, ਫਿਰ ਕੀ ਉਹ ਸਾਰੀ ਐਕਸਰਸਾਈਜ਼ ਇੱਕ ਵਾਰ ਧਰੀ ਤਰਾਈ ਰਹਿ ਗਈ ਹੈ? BBMB ਨੇ ਕਹਿਣ ਦਾ ਭਾਵ ਕਿ ਜਿਵੇਂ ਦੱਸਿਆ ਜਾ ਰਿਹਾ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੇ ਬਿਆਨ ਆ ਰਹੇ ਨੇ ਕਿ ਗੈਰ ਕਾਨੂੰਨੀ ਢੰਗ ਨਾਲ ਅੱਜ ਜਿਹੜਾ ਪਾਣੀ ਹੈ BBMB ਤੋਂ ਉਹ ਹਰਿਆਣੇ ਨੂੰ 200 ਕਿਊਸਕ ਛੱਡ ਦਿੱਤਾ ਗਿਆ। ਕਹਿਣ ਦਾ ਭਾਵ ਕਿ ਫਿਰ Punjab ਨੂੰ ਅਣਡਿੱਠ ਕਰਕੇ, Punjab ਤੋਂ ਯਾਨੀ ਕਿ ਨਾਪਰ ਹੋ ਕੇ ਬੇਪਰਵਾਹੀ ਦੇ ਨਾਲ ਜਿਹੜਾ ਇਹ ਅੱਜ ਜਿਹੜਾ ਫੈਸਲਾ ਲਿਆ ਗਿਆ, ਹਾਲਾਂਕਿ ਮਾਮਲਾ ਮਾਣਯੋਗ Punjab and Haryana high court ਦੇ ਵਿੱਚ ਵੀ ਸੀ। ਕਿਵੇਂ ਦੇਖਦੇ ਹੋ ਇਹ ਸੰਵਿਧਾਨਕ ਲਹਿਜੇ ਦੇ ਵਿੱਚ, ਤਕਨੀਕੀ ਪੇਚੀਦਗੀਆਂ ਦੇ ਵਿੱਚ ਤੇ ਨਾਲ ਪ੍ਰਸ਼ਾਸਕੀ ਮਾਹੌਲ ਦੇ ਵਿੱਚ ਕਿਵੇਂ ਅੱਜ ਉੱਥੇ ਇਹ ਮਾਹੌਲ ਵੀ ਕਈ ਤਰ੍ਹਾਂ ਦਾ ਉਤਪੰਨ ਹੁੰਦਾ ਵੇਖਿਆ ਗਿਆ ਕਿ ਇੱਕ ਵਾਰ ਤਾਂ ਕੁਛ ਜਿਹੜੀਆਂ ਕਸੋਵਾ ਇੱਦਾਂ ਵੀ ਆਈਆਂ ਕਿ ਸ਼ਾਇਦ BBMB ਦੇ ਚੇਅਰਮੈਨ ਨੂੰ ਉੱਥੇ ਜਿਹੜਾ ਹੈ ਡੈਮ ਦੇ ਇਰਦ ਗਿਰਦ ਜਦੋਂ ਉੱਥੇ ਜਾਂਦੇ ਹੈ, ਦਸਤਕ ਹੁੰਦੀ ਹੈ ਤਾਂ ਉਹਨਾਂ ਨੂੰ ਬੰਧਕ ਬਣਾ ਲਿਆ ਗਿਆ। ਕਈ ਤਰ੍ਹਾਂ ਦੀਆਂ ਦਿਨ ਭਰ ਚਰਚਾਵਾਂ ਵੀ ਚੱਲੀਆਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਫਿਰ ਉੱਥੇ ਪਹੁੰਚੇ, ਪਰ ਇਹ ਸੰਵਿਧਾਨਕ ਪੇਚੀਦਗੀਆਂ, ਕਾਨੂੰਨੀ ਲਿਹਾਜ਼ ਤੇ ਪ੍ਰਸ਼ਾਸਕੀ ਮਾਹੌਲ ਦੇ ਇਰਦ ਗਿਰਦ ਇਹ ਸਾਰੇ ਮਾਮਲੇ ਨੂੰ ਥੋੜ੍ਹਾ ਜਿਹਾ ਖੋਲ੍ਹਿਓ ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ ਇਹਦੇ ਉੱਪਰ ਰਾਜਨੀਤੀ ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਹੀ ਜ਼ਿਆਦਾ, ਜਦ ਕਿ ਕੇਂਦਰ ਦੇ ਸਕੱਤਰ ਸਾਹਿਬ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ 2 ਮਈ ਨੂੰ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਸੀ ਕਿ ਇੰਨੇ ਸੌ ਕਿਊਸਕ ਪਾਣੀ ਹਰਿਆਣੇ ਨੂੰ ਦਿੱਤਾ ਜਾਣਾ ਹੈ। ਉਸ ਦੇ ਸੰਦਰਭ ਦੇ ਵਿੱਚ ਹੀ BBMB ਨੇ ਹਾਈ ਕੋਰਟ ਤੱਕ ਅਪਰੋਚ ਕੀਤੀ। ਹਾਈ ਕੋਰਟ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਨੂੰ ਹਦਾਇਤ ਦਿੱਤੀ ਸੀ ਵੀ ਇਸ ਕੰਮ ਦੇ ਵਿੱਚ ਪੰਜਾਬ ਪੁਲਿਸ ਅੰਦਰੂਨੀ ਪਾਣੀ ਦੇ ਉਹਦੇ ਬਾਰੇ ਦਖਲ ਨਾ ਕਰੇ, ਹਾਲਾਂਕਿ ਇਹਦੀ ਸਿਕਿਉਰਿਟੀ ਦੇ ਲਈ ਪੰਜਾਬ ਪੁਲਿਸ ਉੱਥੇ ਕਰ ਸਕਦੀ ਹੈ। ਜਿਹਦੇ ਕਨਸੂਹਾਂ ਇਹ ਵੀ ਆਈਆਂ ਨੇ ਵੀ ਰਾਤ ਨੂੰ ਇੱਕ ਅਧਿਕਾਰੀ ਨੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਇਹ ਵੀ ਆਇਆ। ਤੇ ਹੁਣ ਜਦੋਂ BBMB ਦੇ ਚੇਅਰਮੈਨ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਤੇ ਹੋਰ ਲੋਕਾਂ ਨੇ, ਹੋਰ ਜਿਹੜੇ ਵਰਕਰਾਂ ਨੇ, ਉਹਨਾਂ ਨੇ ਉਹਨਾਂ ਨੂੰ ਘਿਰਾਓ ਕੀਤਾ ਤੇ ਉੱਥੇ ਬੰਦੀ ਬਣਾਇਆ ਤੇ ਜਿਸ ਨੂੰ ਪੁਲਿਸ ਦੀ ਮਦਦ ਦੇ ਨਾਲ ਬਾਹਰ ਕੱਢਿਆ।
ਖੈਰ ਡਾਕਟਰ ਸਾਹਿਬ, ਬੰਦੀ ਤਾਂ ਆਪਾਂ ਇਹ ਅਧਿਕਾਰਤ ਤੌਰ 'ਤੇ ਕਿਤੋਂ ਕੋਈ ਰਿਪੋਰਟ ਨਹੀਂ ਕਿ ਬੰਦੀ ਬਣਾਇਆ ਗਿਆ, ਪਰੰਤੂ ਕਈ ਤਰ੍ਹਾਂ ਦੇ ਅੱਜ ਜਿਹੜੇ ਸਿਆਸੀ ਕਿਆਫੇ ਜ਼ਰੂਰ ਸਾਹਮਣੇ ਆਉਂਦੇ ਰਹੇ। ਜੀ ਡਾਕਟਰ ਸਾਹਿਬ।
ਇਹ ਉਹੀ ਸੀ ਨਾ, ਘਿਰਾਓ ਕੀਤਾ ਗਿਆ, ਘਿਰਾਓ ਕਰਕੇ ਅਕਸਰ ਹੁੰਦਾ ਹੈਗਾ ਹੀ, ਘਿਰਾਓ ਕਰ ਲਿਆ ਉਹਨੂੰ ਤੇ
ਹਾਂ, ਖੈਰ ਇਸ ਤੋਂ ਬਾਅਦ ਉੱਚ ਪੁਲਿਸ ਅਧਿਕਾਰੀ ਵੀ ਉੱਥੇ ਪਹੁੰਚਦੇ ਆ ਤੇ ਉਹਨਾਂ ਨੂੰ ਉੱਥੋਂ ਜਿਹੜਾ ਰਵਾਨਾ ਕਰ ਦਿੱਤਾ ਜਾਂਦਾ ਹੈ ਜੀ। ਪਰ ਬਾਅਦ ਦੇ ਵਿੱਚ ਰਿਪੋਰਟ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਕਿ 200 ਕਿਊਸਕ ਪਾਣੀ ਹਰਿਆਣੇ ਨੂੰ ਛੱਡ ਦਿੱਤਾ ਗਿਆ ਜੀ।
ਇਹੋ ਹੀ ਕਾਰਨ ਹੈ ਵੀ ਹੁਣ ਜਦੋਂ ਮਾਨਯੋਗ ਮੁੱਖ ਮੰਤਰੀ ਖੁਦ ਕਹਿ ਰਹੇ ਨੇ ਵੀ 200 ਕਿਊਸਕ ਪਾਣੀ ਛੱਡਿਆ ਗਿਆ, ਤਾਂ ਇਹਦਾ ਮਤਲਬ ਹੈ ਮਾਨਯੋਗ ਮੁੱਖ ਮੰਤਰੀ ਜੀ ਵੀ ਉੱਥੇ ਪਹੁੰਚੇ ਸੀਗੇ। ਉਸੇ ਇੰਸੀਡੈਂਸ ਦੇ ਵਿੱਚ ਉੱਥੇ ਪਹੁੰਚੇ, ਨੰਗਲ ਡੈਮ ਤੇ ਪਹੁੰਚੇ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਹੈ। ਤੇ ਇਹ ਮਾਮਲੇ ਦਾ ਕਾਰਨ ਕੀ ਹੈ? ਅਸਲ ਦੇ ਵਿੱਚ ਪਾਣੀ ਦਾ ਮਾਮਲਾ ਬੜਾ ਗੰਭੀਰ ਹੈ, ਸੈਂਸਿਟਿਵ ਹੈ। ਪਹਿਲਾਂ ਤਾਂ ਬੜੇ ਵੱਡੇ ਦਮਗਜ਼ੇ ਮਾਰੇ ਸਨ ਬਈ ਇਹਦੇ ਚ ਇਸ ਦੀ ਬੂੰਦ ਪਾਣੀ ਨਹੀਂ ਦੇਵਾਂਗੇ, ਪਰੰਤੂ ਹੁਣ ਜਦੋਂ 200 ਕਿਊਸਕ ਪਾਣੀ ਚਲਿਆ ਗਿਆ ਤਾਂ ਆਪਣੇ ਆਪ ਨੂੰ ਲੋਕਾਂ ਦੇ ਵਿੱਚੋਂ ਬਚਾਉਣ ਦੇ ਲਈ, ਆਪਣੇ ਵੋਟ ਬੈਂਕ ਦੇ ਲਈ, ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਭਾਵ ਦੇਣ ਦੇ ਲਈ ਇਹ ਕਾਰਜ ਵੀ ਕੀਤੇ ਗਏ ਨੇ। ਇਹਦੇ ਤੋਂ ਹੁਣ ਦੇਖਣ ਵਾਲੀ ਗੱਲ ਹੈ ਬਈ ਇਹ ਲੋਕਾਂ ਨੂੰ, ਆਮ ਪੰਜਾਬੀਆਂ ਨੂੰ ਕਿਉਂ ਗੁੰਮਰਾਹ ਕੀਤਾ ਜਾਂਦਾ ਤੇ ਕਿਉਂ ਗਲਤ ਪਾਸੇ ਤੋਰਿਆ ਜਾਂਦਾ, ਕਿਉਂ ਨਹੀਂ ਉਹਨਾਂ ਨੂੰ ਸਹੀ ਦੱਸਿਆ ਜਾਂਦਾ ਵੀ ਇਹਦੀਆਂ ਪ੍ਰਸਥਿਤੀਆਂ ਇਹ ਨੇ। ਹੁਣ ਦੇਖਣ ਵਾਲੀ ਗੱਲ ਤਾਂ ਇਹ ਵੀ ਹੈ ਵੀ ਮੁੱਖ ਮੰਤਰੀ ਜੀ ਨੇ ਇਹ ਵੀ ਕਹਿ ਦਿੱਤਾ ਬਈ BBMB ਤਾਂ ਚਿੱਟਾ ਹਾਥੀ ਆ, ਅਸੀਂ ਇਹਨੂੰ ਦੇਖਾਂਗੇ, ਜਦੋਂ ਕਿ ਲਗਾਤਾਰ ਪਿਛਲੇ ਸਮੇਂ ਤੋਂ ਉਹਨੂੰ ਪੈਸੇ ਦਿੱਤੇ ਜਾ ਰਹੇ ਨੇ ਤੇ ਪੰਜਾਬ ਦਾ ਉੱਥੇ ਜਿਹੜਾ ਮੁਲਾਜ਼ਮਾਂ ਦਾ ਉਹ ਕੋਟਾ ਬਹੁਤ ਘੱਟ ਹੈ ਤੇ ਇਸੇ ਕਰਕੇ ਪੰਜਾਬ ਦੀ ਜਿਹੜੀ ਸੁਣਵਾਈ ਘੱਟ ਹੁੰਦੀ ਹੈ।
ਪੁਨਰਗਠਨ ਕਰਨ ਦੀ ਗੱਲ।
ਬੇਸ਼ੱਕ ਪੰਜਾਬ ਪ੍ਰਤੀ ਜਿਹੜੇ ਉੱਥੇ ਅਧਿਕਾਰੀ ਨੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਿਭਾਇਆ ਤੇ ਆਪਣੇ ਪੱਖ ਨੂੰ ਪੇਸ਼ ਵੀ ਕਰਦੇ ਰਹੇ ਨੇ, ਪਰ ਫਿਰ ਵੀ ਕਿਉਂਕਿ ਪੰਜਾਬ ਸਰਕਾਰ ਨੇ ਇਸ ਪੱਖੀ ਪ੍ਰਤੀ ਜਿਹੜੀ ਅਣਗਹਿਲੀ ਕੀਤੀ ਹੈ ਪਿਛਲੇ ਸਮੇਂ ਤੋਂ, ਪਿਛਲੀਆਂ ਸਰਕਾਰਾਂ ਨੇ ਵੀ, ਕਿਉਂਕਿ ਜਿਹੜੇ ਮੁਲਾਜ਼ਮ ਸੀ ਉੱਥੇ ਜਾਂਦੇ ਤੇ ਵਾਪਸ ਫੇਰ ਆ ਜਾਂਦੇ ਸੀ, ਉੱਥੇ ਉਹਨਾਂ ਨੂੰ ਪੂਰੀ ਤਰ੍ਹਾਂ ਤਾਇਨਾਤ ਨਹੀਂ ਰੱਖਿਆ ਗਿਆ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਛੋਟਾ ਜਿਹਾ ਲੈ ਲਿਓ ਕਿ ਫਿਰ ਆਪਾਂ ਅੱਜ ਦੇ ਇਸ ਸਾਰੀ ਐਕਸਰਸਾਈਜ਼ ਦੇ ਵਿੱਚੋਂ ਜਦੋਂ ਪਾਣੀ ਭਾਵੇਂ Punjab ਵੱਲੋਂ ਕਿਹਾ ਜਾ ਰਿਹਾ ਕਿ ਗਲਤ ਢੰਗ ਨਾਲ ਛੱਡ ਦਿੱਤਾ ਗਿਆ ਹਰਿਆਣੇ ਨੂੰ, ਜਿਹਨੂੰ ਇਹ ਵੀ ਕਿਹਾ ਜਾ ਸਕਦਾ ਹੈ ਵੀ ਜਬਰੀ ਛੱਡ ਦਿੱਤਾ ਗਿਆ Punjab ਤੋਂ ਬੇਪਰਵਾਹੀ ਦੇ ਨਾਲ, ਫਿਰ ਸਿਆਸੀ ਲਿਹਾਜ਼ ਤੇ ਕਿਹਾ ਜਾ ਸਕਦਾ ਕਿ ਭਾਜਪਾ ਅੱਜ ਜਿੱਤ ਗਈ ਹੈ, ਕਿਉਂਕਿ ਹਰਿਆਣੇ ਦੇ ਵਿੱਚ ਭਾਜਪਾ ਸਰਕਾਰ ਹੈ, ਕੇਂਦਰ ਉੱਤੇ ਹਰਿਆਣਾ ਭਾਜਪਾ ਦੀ ਸਰਕਾਰ ਹੈ ਤੇ ਭਾਜਪਾ ਦੇ ਵਿਰੋਧ ਦੇ ਵਿੱਚ ਹੀ ਵੱਡੇ ਪੱਧਰ ਉੱਤੇ ਪਿਛਲੇ ਸਮੇਂ Punjab ਦੇ ਵਿੱਚ ਪਾਣੀਆਂ ਦੀ ਜਦੋਂ ਗੱਲ ਤੁਰੀ ਤਾਂ ਇੱਕ ਮਾਹੌਲ ਉੱਠਿਆ। ਖੈਰ ਡਾਕਟਰ ਸਾਹਿਬ, ਦੂਜੇ ਬੰਨੇ ਕਿ ਜਿਹੜੇ ਪਾਣੀਆਂ ਦੇ ਰਾਖੇ ਕੁਝ ਅਫਸਰ ਬਣੇ ਸੀਗਾ, IAS ਅਫਸਰ, ਬੜੀ ਚਰਚਾ ਹੋਈ ਸੀ ਉਹਨਾਂ ਦੀ ਕਿ ਪਾਣੀਆਂ ਦੇ ਰਾਖੇ ਹੈ। ਫਿਰ ਅੱਜ ਉਹ ਮੋਢੇ ਤੇ ਕਹੀ ਧਰ ਕੇ ਉਹ ਨੱਕਾ ਬੰਨਣ ਨਹੀਂ ਗਏ, ਪਾਣੀ ਤਾਂ ਤੁਰ ਪਿਆ, ਤੁਰ ਗਿਆ ਜੀ।
ਇਹੋ ਤਾਂ ਗੱਲ ਹੈ ਭਿੰਡਰ ਸਾਹਿਬ, ਜਿਹੜੀ ਕਿ ਸਿਰਫ ਤੇ ਸਿਰਫ ਇੱਕ ਦਮਗਜਾ ਮਾਰਨਾ ਜਾਂ ਲੋਕਾਂ ਨੂੰ ਬਸ ਇੱਕ ਖਬਰ ਦੇਣੀ ਵੀ ਇੱਕ ਦਿਨ ਵਾਸਤੇ ਡੇਲੀ ਬੇਸ ਦੇ ਉੱਪਰ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ, ਜਦ ਕਿ ਇਹਦੇ ਬਾਰੇ ਪੱਕੀ ਕੰਕਰੀਟ ਗੱਲਬਾਤ ਦੇ ਉੱਪਰ ਹੀ ਇਸ ਤਰ੍ਹਾਂ ਦੀ ਬਰੀਫਿੰਗ ਕਰਨੀ ਚਾਹੀਦੀ ਹੈ।
ਖੈਰ, ਜਿਹੜੇ ਉਹਨਾਂ IAS ਅਫਸਰਾਂ ਨੇ ਪਾਣੀਆਂ ਦੇ ਰਾਖੇ ਦਾ
ਤੇ ਇਹਦੇ ਤੋਂ ਲੋਕਾਂ ਦੀ ਜਿਹੜੀ ਮਾਨਸਿਕਤਾ ਹੈ ਲੋਕਾਂ ਦੇ ਅੰਦਰ।
ਡਾਕਟਰ ਸਾਹਿਬ,
ਹਾਂਜੀ,
ਜਿਹੜੇ ਪਾਣੀਆਂ ਦੇ ਰਾਖੇ ਉਹ ਅਫਸਰ ਬਣੇ, ਉਹਨਾਂ ਨੂੰ ਹੁਣ ਜਵਾਬਦੇਹੀ ਹੋਣੀ ਕਰਨੀ ਚਾਹੀਦੀ ਲੋਕਾਂ ਸਾਹਮਣੇ ਕਿ ਸਾਡੇ ਤੇ ਅਸੀਂ ਕੋਸ਼ਿਸ਼ ਕਰਦੇ ਰਹੇ ਜਦੋਂ ਪਾਣੀ ਛੱਡਿਆ ਉਹਨਾਂ ਨੇ, ਕਿਵੇਂ ਛੱਡਿਆ, ਇਹ ਵੀ ਗੱਲ ਪੰਜਾਬੀਆਂ ਤੱਕ ਪਹੁੰਚਣੀ ਚਾਹੀਦੀ ਹੈ ਨਾ।
ਇਹੋ ਗੱਲ ਹੈ ਨਾ ਭਿੰਡਰ ਸਾਹਿਬ, ਦੇਖੋ ਪੋਲੀਟੀਕਲੀ ਤਾਂ ਇਹ ਆਪਦੇ ਆਪ ਨੂੰ ਤਾਂ ਸਿਕਿਉਰ ਕਰਕੇ ਵੀ ਅਸੀਂ ਤਾਂ ਜੀ ਬਹੁਤ ਉੱਥੇ ਧਰਨਾ ਲਾਇਆ, ਅਸੀਂ ਤਾਂ ਉਹਨਾਂ ਦੇ ਖਿਲਾਫ ਘਿਰਾਓ ਵੀ ਕੀਤਾ ਸੀ, ਬਹੁਤ ਨਾਅਰੇਬਾਜ਼ੀ ਵੀ ਲਾਈ, ਸਾਡਾ ਮੋਰਚਾ ਲੱਗਿਆ ਹੋਇਆ ਸੀ, ਫੇਰ ਵੀ ਉਹਨਾਂ ਨੇ ਪਾਣੀ ਛੱਡ ਦਿੱਤਾ।
ਹੂੰ
ਤੇ ਦੂਸਰੇ ਪਾਸੇ ਹੁਣ ਉਹ ਅਧਿਕਾਰੀਆਂ ਨੂੰ ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਵੀ ਬੜੀ ਵੱਡੀ ਉਹ ਸ਼ਾਬਾਸ਼ੀ ਦਿੱਤੀ ਸੀ ਵੀ ਇਹ ਵੱਡੇ ਪੰਜਾਬ ਦੇ ਰਾਖੇ ਨੇ ਤੇ ਪਾਣੀਆਂ ਦੇ ਰਾਖੇ ਨੇ, ਤੇ ਹੁਣ ਉਹਨਾਂ ਦੀ ਬਰੀਫਿੰਗ ਕਿਸ ਤਰ੍ਹਾਂ ਉਹਨਾਂ ਦੇ ਲਈ ਕੌਣ ਉਹ ਕਰੂਗਾ? ਇਹ ਅਕਸਰ ਹੁੰਦਾ ਕਿ ਸਿਆਸਤ ਦੇ ਵਿੱਚ ਕਈ ਵਾਰ ਰਾਜਨੀਤੀ ਦੇ ਵਿੱਚ ਵੀ ਮਤਲਬ ਅਫਸਰ ਅਧਿਕਾਰੀ ਫਿਰ ਇਹਦੇ ਬਲੀ ਦੇ ਬੱਕਰੇ ਬਣ ਜਾਂਦੇ ਨੇ, ਜਾਂ ਫਿਰ ਕਈ ਵਾਰ ਇਸ ਤਰ੍ਹਾਂ ਜਿਹੜਾ ਹੁਣ ਕੇਂਦਰ ਤੇ ਪੰਜਾਬ ਦਾ ਟਕਰਾਅ ਹੋ ਰਿਹਾ, ਇਹਦੇ ਵਿੱਚ ਜਿਹੜੀਆਂ ਅੱਜ ਦੀਆਂ ਪਰਿਸਥਿਤੀਆਂ ਨੇ।
ਹੂੰ ਹੂੰ ਜੀ, ਉਹ ਕਹਿਣ ਦਾ ਭਾਵ ਕਿ ਉਸ ਪਰਿਸਥਿਤੀਆਂ ਦੇ ਵਿੱਚ ਘਿਰ ਨਾ ਜਾਣ ਇਹ ਅਫਸਰ ਜਿਨ੍ਹਾਂ ਲਈ ਸ਼ਾਬਾਸ਼ Punjab ਵੱਲੋਂ ਉੱਠੀ। ਖੈਰ, ਦਾਦ ਦਿੱਤੀ ਪੰਜਾਬੀਆਂ ਨੇ, ਵੱਡੀ ਦਾਦ ਦਿੱਤੀ ਅਜਿਹੇ ਅਫਸਰਾਂ ਨੂੰ ਵੀ। ਬਿਲਕੁਲ ਡਾਕਟਰ ਸਾਹਿਬ, ਆਪਾਂ ਮੰਨ ਸਕਦੇ ਹਾਂ ਕਿ Punjab ਦੇ ਪਾਣੀਆਂ ਦੇ ਵਿੱਚ ਅੱਜ ਇੱਕ ਸਿਆਸੀ ਮਜ਼ਾਇਲ ਦਿਨ ਭਰ ਡਿੱਗਦੀ ਰਹੀ ਤੇ ਅਖੀਰ ਨੂੰ ਗੱਲ ਸਾਹਮਣੇ ਆਈ ਕਿ 200 ਕਿਊਸਕ ਪਾਣੀ Punjab ਵੱਲੋਂ ਦਾਅਵਾ ਕੀਤਾ ਕਿ ਗਲਤ ਢੰਗ ਨਾਲ ਜਿਹੜਾ Haryana ਨੂੰ ਛੱਡ ਦਿੱਤਾ ਗਿਆ BBMB ਦੇ ਇਰਦ ਗਿਰਦ। ਤੇ ਇਹ ਸਾਰੇ ਮਾਮਲੇ ਨੂੰ ਫਿਰ ਅੱਗੇ ਕਿਵੇਂ ਵਧਿਆ ਆਪਾਂ ਦੇਖਾਂਗੇ ਅਗਲੇ ਸਮੇਂ ਕਿਹੜੀ ਪੈੜ ਛੱਡਦਾ ਵਿਖਾਈ ਦੇਗਾ ਇਹ ਅੱਜ ਦਾ ਮਾਮਲਾ ਜੀ।
ਭਿੰਡਰ ਸਾਹਿਬ ਦੇਖੋ, ਬੇਸ਼ੱਕ BBMB ਹੈ, ਚਾਹੇ ਡੈਮ ਸੇਫਟੀ ਐਕਟ ਹੈ, ਜਿਹਦੇ ਬਾਰੇ ਪਹਿਲਾਂ ਪਿੱਛੇ ਚਰਚਾ ਹੋਈ ਹੈ ਵੀ ਡੈਮ ਸੇਫਟੀ ਐਕਟ Punjab ਦੇ ਜਿਹੜਾ ਖੇਤਰ ਦੇ ਵਿੱਚ ਜਿਹੜਾ ਕਿ ਸਟੇਟ ਦੀ ਉਹ ਹੈ ਕਿ ਫੈਡਰਲ ਢਾਂਚੇ ਨੂੰ ਸੱਟ ਮਾਰਦਾ। ਇਹ ਇਸ ਤਰ੍ਹਾਂ ਦੇ ਮਾਮਲੇ ਉਠਾ ਕੇ ਮਤਲਬ ਲੋਕਾਂ ਨੂੰ ਕਿਉਂ ਗੁੰਮਰਾਹ ਕੀਤਾ ਜਾਂਦਾ? ਹਾਂ, ਇਹਨਾਂ ਦੇ ਵਿੱਚ ਜੇ ਕੋਈ ਖਾਮੀਆਂ ਨੇ, ਇਹਨਾਂ ਦੇ ਫੈਡਰਲ ਨੂੰ ਜੇ ਕੋਈ ਨੁਕਸਾਨ ਹੁੰਦਾ ਤਾਂ ਉਹਨਾਂ ਦੀ ਅਮੈਂਡਮੈਂਟ ਕਰਵਾਈ ਜਾਵੇ।
ਹੂੰ
ਤੇ ਉਸੇ ਤਰ੍ਹਾਂ ਵੀ ਡੈਮ ਸੇਫਟੀ ਐਕਟ ਕਿਸੇ ਨੇ ਤਾਂ ਬਣਾਉਣਾ ਨਾ, ਡੈਮ ਦੀ ਸੇਫਟੀ ਤਾਂ ਜ਼ਰੂਰ ਰੱਖਣੀ ਪੈਣੀ ਹੈ ਕਿ ਡੈਮਾਂ ਦੀ ਸੁਰੱਖਿਆ ਨਹੀਂ ਰੱਖਾਂਗੇ ਤਾਂ ਕੌਣ ਕਰੂਗਾ? ਤੇ ਦੂਸਰੇ ਪਾਸੇ ਜਿਹੜਾ BBMB ਹੈ, ਕਿਉਂਕਿ
ਖੈਰ ਡਾਕਟਰ ਸਾਹਿਬ, ਉਹ ਤਾਂ 2021 ਦੇ ਵਿੱਚ ਕੇਂਦਰ ਵੱਲੋਂ ਪਾਸ ਕਰ ਦਿੱਤਾ ਗਿਆ ਨਾ।
ਹਾਂ, ਬਿਲਕੁਲ ਬਿਲਕੁਲ, ਉਹੀ ਪਾਸ ਕੀਤਾ। ਉਦੋਂ ਪਾਸ ਕਰਾਉਣ ਦੇ ਵਿੱਚ ਵੀ ਤਾਂ ਸਾਡੀਆਂ ਪਾਰਟੀਆਂ ਸ਼ਾਮਲ ਸੀ, ਆਮ ਆਦਮੀ ਪਾਰਟੀ ਵੀ ਸ਼ਾਮਲ ਸੀ ਉਹਦੇ ਵਿੱਚ।
Punjab ਦੇ ਵਿੱਚ ਉਸ ਵੇਲੇ ਕਾਂਗਰਸ ਸੀਗਾ ਜਿਹੜੀ ਹੁਣ ਵਿਰੋਧੀ ਧਿਰ ਦੇ ਵਿੱਚ ਹੈ, ਸੱਤਾ ਧਿਰ ਦੇ ਵਿੱਚ। ਖੈਰ, ਦੇਖਾਂਗੇ
ਇਸ ਤਰ੍ਹਾਂ ਦਾ
ਅਗਲਾ ਰੁਖ ਕੀ ਇਖਤਿਆਰ ਕਰਦਾ। ਜੇਕਰ ਅੱਜ ਦੇ ਹਿਸਾਬ ਨੂੰ ਦੇਖੀਏ ਤਾਂ ਜਿਵੇਂ 200 ਕਿਊਸਕ ਪਾਣੀ ਹਰਿਆਣੇ ਨੇ ਅੱਜ ਲੈ ਲਿਆ, ਜਿਵੇਂ ਤਿਵੇਂ ਲੈ ਲਿਆ, ਜਾਣ ਲੱਗ ਪਿਆ। ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਇਹ ਬਿਆਨ ਸਾਹਮਣੇ ਆ ਰਿਹਾ ਕਿ 20-21 ਮਈ ਤੱਕ ਹਰਿਆਣੇ ਨੂੰ ਜਿੰਨੇ ਹੋਰ ਪਾਣੀ ਦੀ ਲੋੜ ਹੋਏਗੀ ਤਾਂ ਉਹ ਪਾਣੀ ਹੋਰ ਛਡਾ ਸਕਦਾ ਹੈ। ਮੋਟੇ ਤੌਰ ਤੇ ਇਹੀ ਗੱਲ ਆਪਾਂ ਕਹਿ ਸਕਦੇ ਹਾਂ ਕਿ ਹੁਣ ਦੇਖਣਾ ਹੈ ਕਿ ਅੱਗੇ Punjab ਸਰਕਾਰ ਦਾ ਅਗਲਾ ਪੈਂਤੜਾ ਕੀ ਹੋਏਗਾ, ਸੰਵਿਧਾਨਕ ਲਿਹਾਜ਼ ਉੱਤੇ, ਕਾਨੂੰਨੀ ਲਿਹਾਜ਼ ਉੱਤੇ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਐਡੀਟਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.